ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰਮਾ ਆਰਟ ਤੇ ਤੇ ਆਪਾਂ ਜਿਹੜੇ ਟਰੈਕਟਰ ਦੀ ਆਪਣੀ ਪਹਿਲਾਂ ਮੋਡੀਫਿਕੇਸ਼ਨ ਕਰਵਾਈ ਸੀ, ਉਹਨੂੰ ਆਪਾਂ ਥੋੜ੍ਹਾ ਜਿਹਾ ਚੇਂਜ ਕਰਦੇ ਹਾਂ। ਤੇ ਆਇਓ ਤੁਹਾਨੂੰ ਪਹਿਲਾਂ ਟਰੈਕਟਰ ਵਿਖਾ ਦਈਏ। ਲਓ ਜੀ, ਪਹਿਲਾਂ ਕੁਝ ਟਰੈਕਟਰ ਦੀ ਮੋਡੀਫਿਕੇਸ਼ਨ ਇਸ ਤਰੀਕੇ ਨਾਲ ਸੀਗੀ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚੇਂਜ ਕਰਵਾਵਾਂਗੇ, ਥੋੜ੍ਹੀ ਜਿਹੀ ਲਹਾ ਕੇ ਇਹਨੂੰ Lamination, ਤੇ ਹੁਣ ਕੁਝ ਨਵਾਂ ਕਰਾਉਣੇ ਆ ਆਪਾਂ। ਆਇਓ ਕਰਾਂ ਤੇ ਬਣੇ ਰਹੋ ਸਾਡੇ ਨਾਲ। ਲਓ ਜੀ, ਕਰਤਾ ਕੰਮ ਸਟਾਰਟ ਤੇ ਦੇਖਦੇ ਆਂ ਵੀ ਰੰਗ ਰੁੰਗ ਆਉਂਦਾ ਨਾਲ ਕਿ ਨਹੀਂ ਆਉਂਦਾਗਾ। ਤੇ ਲਓ ਇੱਕ ਵਾਰੀ ਹੋਰ ਤੁਹਾਨੂੰ ਝਾਤ ਮਰਾ ਦਿੰਦੇ ਆ ਟਰੈਕਟਰ ਦੀ ਸਾਰੇ ਦੀ। ਲਓ ਜੀ, ਕਰੋ ਚੈੱਕ। ਇਹ ਸਾਰਾ ਲਾਹ ਕੇ ਅੱਜ ਨਵਾਂ ਕਰਾਵਾਂਗੇ। ਬਰੋਬਰ ਗਰਮ ਕਰਕੇ ਤਾਂ ਸਹੀ ਲੈ ਜੂਗਾ। ਹਜੇ ਤਾਈਂ ਰਿਪੋਰਟ ਜਮਾਂ ਓਕੇ ਆ, ਕਿਤੋਂ ਕੋਈ ਰੰਗ ਨਹੀਂ ਪੱਟਿਆ, ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂ। ਦੇਖਦੇ ਹਾਂ ਅੱਗੇ ਕੀ ਹੁੰਦਾ। ਲਓ ਜੀ, ਰੈਡੀ ਆ ਸਾਰਾ ਤੇ ਥੋੜਾ ਥੋੜਾ ਰਹਿ ਗਿਆ। ਰੰਗ ਜਮਾਂ ਓਕੇ ਪਿਆ, ਕਿਤੇ ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂ। ਲਓ ਜੀ, Lamination ਲਵਾ ਕੇ ਤੇ ਆਪਾਂ ਆ ਗਏ ਆ ਟਰੈਕਟਰ ਨੂੰ ਧਵਾਉਣ ਵਾਸਤੇ। ਧਵਾ ਧਵੂ ਕੇ ਫੇਰ ਆਪਾਂ ਕਰਾਂਗੇ ਇੱਥੇ ਥੋੜਾ ਜਿਹਾ ਹੋਰ ਕਾਰੀਗਰੀ। ਠੀਕ ਹੈ ਜੀ, ਨਵੇਂ ਸਟਿੱਕਰ ਸਟੁੱਕਰ ਆਪਾਂ ਤਿਆਰ ਕਰਾਈ ਜਾਂਦੇ ਆ ਤੇ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਦੇ ਵਿੱਚ ਦਿਖਾਵਾਂਗੇ ਕਿਵੇਂ ਕਿਵੇਂ ਕੀ ਕੀਤਾ। ਚੱਲੀ।